ਇੱਧਰ ਆਉਣਾ ਪੈਣਾ। ਸੂ ਸਿੱਧੂ ਮੂਸੇ ਵਾਲਾ ਵੀ ਲਿਖਣਾ, ਮੂਸੇ ਵਾਲਾ ਵੀ ਲਿਖਣਾ ਬਾਈ, ਸੀਟੀ ਦਾ ਮਰਾ ਦੇ।
ਸਿੱਧੂ ਲੈ ਕੇ ਦੇ। ਭਾਈ ਸੀਟੀ ਸੀਟੀ ਮਰਵਾ।
ਉਹ ਐਸ ਹੋ ਗਈ, ਆ ਹੋ ਗਈ ਆਈ, ਆ ਡੀ ਹੋ ਗਈ, ਉਹ ਐਚ ਯੂ ਰਹਿ ਗਈ। ਉਹ ਡਾਲਿਆ। ਡਰੋਨ ਕਿੱਥੇ ਆ? ਉਹ ਇੱਕ ਵਾਰ ਦੂਜੀ ਐਪ 'ਚ ਡਾਲਾ ਲਾ ਕੇ ਇਹਨੂੰ, ਫੇਰ ਜਾਊ। ਦੇਖੀ ਇਹਨੇ ਭੱਜੂ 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 ਭੱਜੂ। ਸਿੱਧੂ ਤਾਂ ਬਹੁਤ ਸੋਹਣਾ ਲਿਖਿਆ ਗਿਆ ਸਿੱਧੂ।
ਸਿੱਧੂ ਹੁਣ ਬਾਹਰ।
ਦੇਖੋ ਮਿੱਤਰੋ, ਬਣਦੀ ਆ ਗੱਲ। ਪਿਛਲੇ ਸਾਲ ਲਿਖਿਆ ਕਰਕੇ ਹਿਸਾਬ ਆ ਗਿਆ ਕਹਿੰਦੇ ਮੁੰਡਿਆਂ ਨੂੰ। ਆ ਡਰੋਨ ਅੜੀਆਂ ਕਰਦਾ, ਹੁਣ ਲੈਂਦਾ ਨਹੀਂ ਸੀਗਾ, ਹੁਣ ਆਇਆ ਥੱਲੇ। ਇਹ ਲੋ ਬੈਟਰੀ ਦੇ ਉੱਤੇ ਨੂੰ ਜਾਣ ਲੱਗ ਜਾਂਦਾ ਸਾਲਾ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਕੀ ਕਰਨ ਦੀ ਫਿਰ ਅੱਜ ਆਪਾਂ ਅੱਜ ਆਪਾਂ ਲਿਖਦੇ ਆਂ ਜ਼ਮੀਨ ਆਪਣੀ ਆਲੂਆਂ ਵਾਲੀ ਲੇਜ਼ਰ ਕਾ ਲੇਜ਼ਰ ਕਰਾ ਲਵਾ ਕੇ ਤੇ ਹੁਣ ਰੌਣੀ ਕਰਤੀ ਸੀ, ਪਾਣੀ ਸੁੱਕ ਗਿਆ, ਚਿੱਟੀ ਹੋ ਗਈ।
ਹਾਂ, ਲਿਖਣਾ।
ਹੁਣ ਹੁਣ ਆਪਾਂ ਟਰਾਈ ਕਰਦੇ ਅੱਗੇ। ਆਪਾਂ ਸਿੱਧੂ ਲਿਖਿਆ ਸੀ, ਕੋ ਹੋਰ ਟਰਾਈ ਕਰਾਂਗੇ। ਸਿੱਧੂ ਦਾ ਲਿਖਾਂਗੇ, ਨਾਲ ਸ਼ਾਇਦ ਮੂਸੇ ਵਾਲਾ ਵੀ ਲਿਖ ਕੇ ਦੇਖੀਏ ਜਾਂ ਜੱਟ ਮੱਤ ਲਿਖਦੇ ਆਂ। ਲਿਖੀਏ ਫਿਰ ਦੀਪੀ, ਕਰਦੇ ਆਂ ਟਰਾਈ।
ਹਾਂ ਹਾਂ, ਟਰਾਈ।
ਤੇ ਟਰੈਕਟਰ ਲੈ ਕੇ ਜੀਤੀ ਹੋਣੀ, ਕਰਦੇ ਆਂ ਫਿਰ ਚੈੱਕ।
ਉਹ ਵੀ ਜਾਂਦਾ।
ਲਿਖਾਂਗੇ, ਕੁਸਤਾ ਕਰਾਂਗੇ, ਕੁਸਤਾ ਕਰਾਂਗੇ, ਡਰੋਨ ਡਾਵਾਂਗੇ ਤੇ ਦੇਖਦੇ ਆਂ। ਧੁੱਪ ਹਾਂ ਦਿਖਾਉਣੇ ਆ।
ਡਰੋਨ ਦਾ ਵੀ ਬਲੌਗ ਦਿਖਾਵਾਂਗੇ ਬੱਚੋ ਆਪਦਾ।
ਆ ਪਰਾਲੀ ਆਪਣੀ ਜਿਹੜੀ ਆਲੂਆਂ ਦੇ ਉੱਤੇ ਪਾਈ ਹੋਈ ਸੀਗੀ, ਇਹ ਫਿਰ ਮਚਾਤੀ। ਇੱਥੇ ਪੱਠੇ ਬੀਜ ਦਾਂਗੇ। ਬਾਕੀ ਉਹ ਸਾਰੀ ਜ਼ਮੀਨ ਹੁਣ ਚਿੱਟੀ ਹੋ ਗਈ ਆਪਣੀ।
ਹੂੰ, ਬੱਤ ਆ ਗਈ ਬਸ, ਮੂੰਗੀ ਬੀਜਣ।
ਹੂੰ, ਬੱਤ ਆ ਗਈ। ਮੂੰਗੀ ਕੱਲ ਨੂੰ ਬੀਜ ਦਾਂਗੇ, ਅੱਜ ਲਿਖ ਕੇ ਦੇਖਦੇ ਆ। ਅੱਜ ਬਾਹ ਕੇ ਛੱਡ ਦਾਂਗੇ ਇੱਕ ਵਾਰ, ਸਵੇਰੇ ਸਾਜਰੇ ਫਿਰ ਬਾਹ ਕੇ ਸਵੇਰੇ ਸਾਰੇ ਮੂੰਗੀ ਬੀਜਣ ਲੱਗ ਜਾਂਗੇ। ਪੰਜ ਕੁ ਵੱਜ ਗਏ ਹੁਣ, ਸੂਰਜ ਛਿਪ ਗਿਆ। ਆਹ ਵੇਲੇ ਰੀਲਾਂ ਰੂਲਾਂ ਜਾਂ ਬਲੌਗ ਚ ਆਪਣਾ ਰੀਲਾਂ ਜਾਂ ਲਿਖਿਆ ਵਧੀਆ ਜਾਂਦਾ। ਹਾਂ,
ਉਧਰ ਮਾਰਤੀ
ਰੰਡਾ ਮਾਰੇ ਜਾਂਦਾ ਕੱਖ ਮੱਜੂ।
ਕੱਖ ਮਰ ਜੂ
ਆਹੋ ਆਹੋ ਆਹੋ, ਉਧਰ ਵੀ ਮਾਰਨਾ।
ਉਹ ਮੂੰਗੀ ਵਾਲੇ ਦੇ ਆਲੇ ਦਾਲੇ। ਅੱਛਾ, ਮਾਰਦੀ ਹੁਣ ਸਾਰੇ।
ਵੀ। ਮਿੱਤਰੋ, ਲਿਆਂਦਾ ਡਰੋਨ।
ਉਹ ਪਹਿਲਾਂ ਇੱਥੇ ਟਰਾਈ ਕਰਕੇ ਦੇਖ ਲੈ, ਬਾਅਦ ਤਾਂ ਕਿਆਰੇ ਥੱਲੇ ਖੁੱਲੇ ਹੀ ਆ। ਆਹੋ, ਥੋੜਾ ਥੋੜਾ ਲਾ ਕੇ ਦੇਖ ਲੈਣਾ ਹਨਾ। ਹਾਂ, ਇੱਥੇ ਇੱਥੇ ਟਰਾਈ।
ਇੱਥੇ ਕੀ ਲਿਖਣਾ ਫਿਰ ਅੱਜ?
ਸਿੱਧੂ ਲੈ ਦੇ।
ਇਧਰੋਂ ਤਾਂ ਦੀਂਦੇ ਨਹੀਂ ਕੁਛ, ਕਾਲਾ ਹੀ ਆਉਂਦਾ। ਇੱਧਰ ਆਉਣਾ ਪੈਣਾ। ਸੂ ਸਿੱਧੂ ਮੂਸੇ ਵਾਲਾ ਵੀ ਲਿਖਣਾ, ਮੂਸੇ ਵਾਲਾ ਵੀ ਲਿਖਣਾ ਬਾਈ, ਸੀਟੀ ਦਾ ਮਰਾ ਦੇ।
ਸਿੱਧੂ ਲੈ ਕੇ ਦੇ। ਭਾਈ ਸੀਟੀ ਸੀਟੀ ਮਰਵਾ।
ਆਏ ਹਾਏ ਹਾਏ ਹਾਏ।
ਕੱਢਦਾ ਅੱਕ।
ਉਹ ਕਹਿੰਦੇ ਇੱਧਰਲੇ ਖੱਤੇ 'ਚ ਹਜੇ ਟਰਾਈ ਕੀਤਾ ਦੋ ਕਿੱਲਿਆਂ 'ਚ, ਬਾਕੀ ਤਿੰਨ ਕਿੱਲੇ ਉਹ ਪਏ, ਇਹ 'ਚ ਨਾ ਸਹੀ ਲਿਖਿਆ ਗਿਆ, ਤਿੰਨ ਉਹ ਪਏ ਆ। ਡਰੋਨ ਡਾਤਾ ਚੋਬਰਾਂ ਨੇ, ਦੇਖਦੇ ਆਂ ਬਾਕੀ ਡਰੋਨ 'ਚ ਪਤਾ ਲੱਗੂ ਉੱਤੇ ਆ ਕੇ। ਜੀਤੀ ਐਚ ਐਚ ਲਿਖਦਾ, ਉਹ ਐਸ ਹੋ ਗਈ, ਆ ਹੋ ਗਈ ਆਈ, ਆ ਡੀ ਹੋ ਗਈ, ਉਹ ਐਚ ਯੂ ਰਹਿ ਗਈ। ਉਹ ਡਾਲਿਆ। ਡਰੋਨ ਕਿੱਥੇ ਆ? ਉਹ ਇੱਕ ਵਾਰ ਦੂਜੀ ਐਪ 'ਚ ਡਾਲਾ ਲਾ ਕੇ ਇਹਨੂੰ, ਫੇਰ ਜਾਊ ਉੱਚਾ। ਐਚ ਲਿਖਤੀ ਕਹਿੰਦੇ ਮਿੱਤਰੋ, ਐਚ ਲਿਖਤੀ, ਯੂ ਰਹਿ ਗਿਆ। ਥੋੜਾ ਯੂ ਔਖਾ ਹੁੰਦਾ ਤੇ ਯੂ ਤੇ ਐਸ ਔਖੀ ਹੁੰਦੀ ਆ, ਡੀ ਵੀ ਸੌਖੀ ਲਿਖੀ ਜਾਂਦੀ ਆ ਤੇ ਡੀ।
You ਦਾ ਥੋੜਾ ਔਖਾ ਹੁੰਦਾ। ਜੀਤੀ ਹੁਣੀ ਹਟਦੇ ਆ ਕਿਤੇ ਲਿਖਤਾ ਲੈ ਯੂ ਵੀ ਬਣਾਤੀ ਕਹਿੰਦਾ। ਜਿਵੇਂ ਸਕੇਲ ਆ ਨੀ ਉਨੀ ਉਨੀ ਜਗ੍ਹਾ ਹੀ ਛੱਡੀ ਆ, ਜਿਵੇਂ ਸਕੇਲ ਆ ਕਾਪੀ ਤੇ ਛੱਡ ਦਿੰਦੇ ਆ, ਲਿਖਦੇ ਹੁੰਦੇ ਆ। ਲੈ ਯੂ ਵੀ ਪੂਰੀ ਸਿਰਾ ਬਣਾਤੀ ਜੀਤੀ ਨੇ, ਬਹੁਤ ਵਧੀਆ ਬਣਿਆ। ਰੋਕ ਲਾ ਹੁਣ ਉਰੀ ਉਰੀ ਰੋਕ ਲਾ, ਬਾਕੀ ਡਰੋਨ ਨਾਲ ਦੇਖਦੇ ਆ, ਚੈੱਕ ਕਰਦੇ ਆ। ਦੇਖੀ ਨੇ ਭੱਜੂ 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 ਭੱਜੂ। ਰਾਬ ਕੀ ਆ ਇਹ, ਕੀ ਆ ਇਹ? ਕਹਿੰਦੇ ਟਲਦੇ ਆ ਕਿਤੇ। ਬਣਦੀ ਆ ਗੱਲ
ਬਣਾਵਾਂਗੇ।
ਰੋਬੋਟ ਦਾ ਕੀ ਰੋਬੋਟ ਜਾਂ ਕੀ ਨਾਂ ਇਹਦਾ?
ਨਹੀਂ ਬੈਟਰੀ ਡਾਊਨ ਨਹੀਂ, ਸੈਟਿੰਗ ਅੱਧਾ ਟਾਈਮ ਲਾਵਾਂਗੇ। ਇੱਧਰ ਲੈ ਕੇ ਜਾ ਪਿੱਛੇ ਨੂੰ ਸਾਲੀ।
ਚੋਬਰ। ਉਹ ਵੀ ਕਹਿੰਦੇ ਮਿੱਤਰੋ ਜੀਤੀ ਨੇ ਬਣਾ ਗੱਲ ਦਿੱਤੀ ਮਾੜੀ ਐਸ ਦੀ ਸੀਗੀ। ਸਿੱਧੂ ਦਾ ਬਹੁਤ ਸੋਹਣਾ ਲਿਖਿਆ ਗਿਆ। ਸਿੱਧੂ ਨਹੀਂ ਬਹੁਤ ਸੋਹਣਾ ਲਿਖਿਆ ਗਿਆ ਮਿੱਤਰੋ।
ਸਿੱਧੂ ਹੁਣ ਬਾਹਲਾ ਵੱਡਾ ਹੋ ਗਿਆ। ਐਸ ਨਹੀਂ, ਐਸ ਵੱਡੀ ਹੋ ਗਈ।
ਵੀਡੀਓ ਬਣਾ ਲੈ ਇੱਕ, ਵੀਡੀਓ ਬਣਾ ਲੈ ਇੱਕ ਘੈਂਟ ਜੀ, ਵੀਡੀਓ ਬਣਾਈ ਇੱਕ ਘੈਂਟ ਜੀ।
ਬਹੁਤ ਠੀਕ ਆ ਕੋਈ ਨਾ।
ਮਿੱਤਰੋ ਸਿੱਧੂ ਦਾ ਆਪਾਂ ਅੱਗੇ ਵੀ ਲਿਖਿਆ, ਸਿੱਧੂ ਦਾ ਬਹੁਤ ਸੋਹਣਾ ਲਿਖਿਆ ਗਿਆ। ਮੂਸੇ ਵਾਲਾ ਲਿਖਦੇ ਸੀ, ਮੂਸੇ ਵਾਲਾ ਪੂਰਾ ਲਿਖਿਆ ਨਹੀਂ ਹੈ ਨਾ, ਮੂਸ ਲਿਖਦੇ ਆ ਜਿਵੇਂ ਗਾਣੇ 'ਚ ਕਹਿੰਦਾ ਹੁੰਦਾ ਮੂਸ। ਓ ਪੈ ਗਈ, ਐਸ ਪੈ ਗਈ, ਮੂੰਹ ਇਹਦੀ ਗੱਲ ਨਹੀਂ ਬਣੀ, ਥੋੜੀ ਘੱਟ ਬਣੀ ਆ। ਸਿੱਧੂ ਦਾ ਬਹੁਤ ਸੋਹਣਾ ਲਿਖਿਆ ਗਿਆ। ਸਿੱਧੂ ਦਾ ਆਪਾਂ ਕਿਉਂਕਿ ਅੱਗੇ ਵੀ ਲਿਖਿਆ ਸੀ, ਥੋੜਾ ਹਿਸਾਬ ਆ ਗਿਆ ਸੀਗਾ, ਵਧੀਆ ਲਿਖਿਆ ਗਿਆ। ਮੂਸ ਦੀ ਗੱਲ ਨਹੀਂ ਬਣੀ। ਬਾਕੀ ਡਰੋਨ 'ਚ ਤੁਹਾਨੂੰ ਵੀਡੀਓ ਪਾਵਾਂ ਕਲਿੱਪ ਆਪਾਂ ਇਹਦੇ ਵਿੱਚ, ਕਰਿਓ ਚੈੱਕ। ਪਾਇਆ ਹੋਇਆ ਉਹਦੇ ਉਹਦਾ ਬੈਟਰੀ ਬਾਹਲੀ ਖਾਂਦਾ, ਬੈਟਰੀ ਦੂਜੀ ਆ। ਜੀਤੀ ਹੁਣ ਇਹ ਲਿਖਣ ਲੱਗਿਆ ਮੈਨੂੰ ਲੱਗਦਾ। ਲਓ ਵੀ ਦੇਖੋ, ਕਰੋ ਚੈੱਕ। ਆ ਖੜੇ ਆ ਆਪਾਂ, ਆ ਖੜੇ ਆ।
ਸਿਗਨਲ ਨਹੀਂ ਮਿਲਦਾ।
ਬਣਾ ਵੀਡੀਓ ਔਨ ਕਰ ਲਾ। ਇਹ ਯਾਰ ਖੜਦਾ ਕੀ ਚੱਕਰ? ਹਾਂ ਯਾਰ ਕੀ ਦੇਖਦਾ, ਕੀ ਦੇਖਦਾ, ਕੀ ਦੇਖਦਾ ਹੈ? ਆ ਕੀ ਆ ਓਏ, ਆ ਕੀ ਆ ਓਏ? ਵੀਡੀਓ ਕੱਟ, ਵੀਡੀਓ ਖੜ ਗਈ, ਖੜਦੀ ਆ ਨਾ, ਸਿਗਨਲ ਤਾਂ ਨਹੀਂ ਲੋਸ ਹੁੰਦਾ।
ਹੂੰ ਹੂੰ
ਕਿੱਥੇ ਕਾ ਉਹ ਦੇ ਉਹ ਦੇ ਉਹ ਦੇ ਉਹ ਦੇ ਉਹ ਦੇ। ਦੇਖੋ ਮਿੱਤਰੋ, ਦਿਖਾਈ ਇੱਧਰ ਦੀ ਹੋ ਕੇ ਮਾੜਾ ਜਿਹਾ।
ਉਹ ਕੌਣ ਆਉਂਦਾ?
ਆਪਾਂ ਵਿੱਚ ਹੀ ਪਾ ਦਾਂਗੇ ਕਲਿੱਪ। ਡਬਲਯੂ ਦੇਖ ਜੀਤੀ ਨੇ ਪਾਇਆ ਮਿੱਤਰੋ, ਹਲਾ ਨਾ ਗੱਜ ਵੜ ਗਏ।
ਉਹ ਹੈ
ਮੂਸ ਮੂਸ ਜਗ੍ਹਾ ਘਟ ਗਈ, ਆਪਣਾ ਮੂਸੇ ਵਾਲਾ ਨਹੀਂ ਲਿਖਿਆ ਗਿਆ, ਮੂਸ।
ਐਮ ਦੀ ਇੱਕ ਪਾਸੇ
ਇਹ ਵੀ ਘੈਂਟ ਹੈ, ਇਹ ਵੀ ਘੈਂਟ ਹੈ। ਸਿੱਧੂ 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 ਝੋਟਾ ਸਿੱਧੂ ਮੂਸੇ ਵਾਲਾ। ਹੁਣ ਕਹ ਕਣਕ ਚ ਨਾ ਲਿਖਦੀ, ਉਧਰ ਕਣਕ ਆ ਹੁਣ। ਟਲਦਾ ਨਹੀਂ, ਟਲਦਾ ਨਹੀਂ, ਟਲਦਾ ਨਹੀਂ ਮੁੰਡਾ, ਟਲਦਾ ਨਹੀਂ।
ਲਿਖੂਗਾ।
ਦੇਖੋ ਮਿੱਤਰੋ, ਕੋਈ ਨਿਸ਼ਾਨੀਆਂ ਨਹੀਂ ਲਾਈਆਂ ਸੀ, ਬਹੁਤ ਸੋਹਣਾ ਲਿਖਿਆ ਗਿਆ। ਟਰਾਈ ਤਾਂ ਬਹੁਤ ਕੀਤੀ ਸੀਗੀ, ਪਰ ਜਗ੍ਹਾ ਘਟ ਗਈ ਥੋੜੀ ਉਧਰ ਮਿੱਤਰੋ।
ਪਹਿਲਾਂ ਜਿੱਤੀ ਛੋਟੇ ਲੋਟੀ ਪਾ ਦੇ, ਪਹਿਲਾਂ ਬਾਈ ਨਹੀਂ ਹੋਈ ਉਵੇਂ।
ਆਹੋ, ਭੰਨ ਨੂੰ ਬਹਿ ਗਈ।
ਕਿਉਂ ਜੀਤੀ ਸਿਰਾ ਕਰਤਾ।
ਬਣ ਗਈ ਗੱਲ।
ਆਪਾਂ ਕਿਹੜਾ ਕੋਈ ਲਾਈਨਾਂ ਮਾਰੀਆਂ ਸੀ, ਮੈਂ ਕਿਹਾ ਦੂਜੇ ਲੋਟ ਡਬਲ ਜੂ ਵਾਲਾ ਸਿਰਾ ਬਣਾਇਆ।
ਡਬਲ ਜੂ ਵਾਲੀ ਘੈਂਟ ਬਣੀ ਆ। ਐਮ ਦੀ ਤਾਂ ਭੈਣ ਦੀ ਇੱਕ ਲੱਤ ਜੀ ਆਏ ਕੱਸ ਜੀ
ਕਿਹੜੀ ਦੀ?
ਓਏ ਆਲਾ
ਛੋਟੀ
ਓਏ ਐ- ਓਏ ਐਲੇ ਐਲੇ ਕਣਕ ਚ ਬਾਹ ਦੇਣਾ।
ਰਹਿ ਗਿਆ ਕੱਲਾ।
ਉਧਰ ਵਾੜ ਕੇ ਗੇੜੇ ਦਿੰਦਾ ਹੁੰਦੇ ਹੁੰਦੇ ਚ
ਉਨੀ ਉਨੀ ਕਣਕ ਨਾ ਵੱਢ ਦਈਏ, ਕਣਕ ਨਾ ਵੱਢ ਦਈਏ, ਉਨੀ ਸਿਆੜ ਨਾ ਵਢਾ ਦਈਏ।
ਕਣਕ ਚੱਕ ਦੋ। ਹਾਂ, ਉਹਨਾਂ ਨੂੰ ਦੋ ਡਰਮ ਦੇ ਦਾਂਗੇ ਕਣਕ ਦੇ।
ਹਾਂ ਕਰਨੀ ਸੈੱਟ ਆ
ਹਾਂ, ਪੂਰਾ ਸੈੱਟ ਆ।
ਦੋ ਡਰਮ ਕਣਕ ਦੇ ਦੇ ਦਾਂਗੇ ਉਹਨਾਂ ਨੂੰ।
ਆਪਣੀ ਹੋਈ ਆ।
ਆਪਣੀ ਹੋਈ ਆ, ਦੇਣੇ ਕਿਹਨੂੰ, ਆਪਣੀ ਹੋਈ ਆ ਕਣਕ ਵੀ।
ਦੀਪੀ ਕਰ
ਆਪਣੀ
ਮੂਸਾ ਦੇ ਨਾਲ
ਦਈਏ ਕੰਮ,
ਜੇ ਇਧਰੋਂ ਲੈ ਦੇ ਫਿਰ ਉਹ ਉੱਥੇ ਤੱਕ ਵਧੀਆ।
ਦਿਖਾਈ ਬਣੀ ਗੱਲ।
ਫਿਰ ਇੱਕ
ਅੰਦਰੀ ਸਟਰੋਂਗ ਪਿੰਡ, ਉਹ ਕਿਹਾ ਪੱਤਾ ਤਾਂ ਹਿਲਦਾ ਨਹੀਂ।
ਹਾਂ,
ਲੈ ਲੈ
ਭੈਣ ਜੋ ਕਦਾ ਤੂਫਾਨ ਤਾਂ ਨਹੀਂ ਆ ਗਿਆ ਸਾਲੇ।
ਕਹਿੰਦਾ ਸਟਰੋਂਗ ਪਿੰਡ।
ਸਟਰੋਂਗ।
ਆਪਾਂ ਵੱਡਾ ਲਿਆਉਣਾ ਸੀ ਨਾ, ਭਾਰਾ ਥੋੜਾ ਜਿਹਾ, ਆਪਾਂ ਮਿੰਨੀ ਲੈ ਆਏ। ਉਹ ਨਹੀਂ ਗੋਲਦਾ ਜਿਹੜਾ ਵਿਆਹ ਘਰੇ
ਵੱਡਾ ਘਰੇ ਹੀ ਤਿਆਰ ਕਰਾਂਗੇ।
ਹੁਣ ਆਪਾਂ ਘਰੇ ਤਿਆਰ ਕਰਾਂਗੇ।
ਘਰੇ ਨਾ ਤਿਆਰ ਕਰੀਏ।
ਮੋਟਰਾਂ ਲਿਆਉਣੀਆਂ, ਘਰੇ ਹੀ ਤਿਆਰ ਕਰਦਾ।
ਉਹ ਨਿਬੇੜੋ ਫਿਰ, ਮੈਂ ਬਾਉਣ ਵੀ ਲੱਗਣਾ ਵੀਰੇ।
ਲੱਗ ਜਾ ਲੱਗ ਜਾ ਲੱਗ ਜਾ।
ਤੁਹਾਡੇ ਚੱਕਰ ਗਿੱਦ ਨਾ ਭਜਾ ਲਿਓ। ਓਏ ਉਹਦੇ ਨਾਟ ਗਰਮ ਸੁਹਾਗਾ ਵਾਲਾ ਖੱਤਾ ਵਾਲਾ ਪਹਿਲਾਂ ਉਹ।
ਬਣ ਗਈ ਗੱਲ, ਬਸ ਬਣ ਗਈ ਗੱਲ।
ਆਹੋ, ਛੋਟੇ ਲੋਟ ਬਾਈ, ਠੀਕ ਆ।
ਪਹਿਲਾਂ ਉਹ ਬਾਲਾ ਥੱਲੇ ਵਾਲਾ
ਛੋਟੇ ਲੋਟ ਭੰਨ, ਉਹ ਛੋਟੇ ਲੋਟ ਇੱਕ ਵਾਰ ਵੀ ਨਹੀਂ ਵਿਆਹ ਖੱਤਾ ਉਹ।
ਡਰੋਨ ਅੜੀਆਂ ਕਰਦਾ, ਹੁਣ ਲੈਂਦਾ ਨਹੀਂ ਸੀਗਾ, ਹੁਣ ਆਇਆ ਥੱਲੇ। ਇਹ ਲੋ ਬੈਟਰੀ ਦੇ ਉੱਤੇ ਨੂੰ ਜਾਣ ਲੱਗ ਗਿਆ ਸਾਲਾ। ਯਾਕ ਬੰਦ ਕਰ ਦੇ, ਉਂਗਲੀ ਨਾ ਵੜਦੀ। ਚੱਕ ਮਿੱਤਰੋ,
ਕਿਨੂੰ ਕਨੂੰ ਲੌੜਾ ਉੱਤੇ ਕੁਝ ਨਹੀਂ ਹੈਗਾ।
ਫੇਰ ਤਾਂ ਪੋਰਸ਼ੇ ਹੋਣੀ।
ਮਿੱਤਰੋ, ਲਿਖ ਲਿਆ ਆਪਾਂ ਤੇ ਬਹੁਤ ਸੋਹਣਾ ਲਿਖਿਆ ਗਿਆ। ਬਲੌਗ ਦੀ ਕਲਿੱਪ ਪਾਵਾਂਗੇ ਵਿੱਚ 'ਚ ਆਦੀ ਵੀਡੀਓ ਦੀ, ਬਲੌਗ 'ਚ ਡਰੋਨ ਦੀ, ਤੇ ਦੱਸਿਓ ਕਿਵੇਂ ਲਿਖਿਆ ਗਿਆ।
ਬ੍ਰੇਕਾਂ ਲਾ ਕੇ ਰੱਖ,
ਆਪਾਂ ਕੋਈ ਨਿਸ਼ਾਨੀ ਨਹੀਂ ਲਾਈ ਸੀਗੀ, ਉਦਾਂ ਹੀ ਲਿਖਿਆ ਵਾ।
ਬ੍ਰੇਕਾਂ ਲਾ ਕੇ ਰੱਖੀ।
ਤੇ ਦੱਸਿਓ ਮਿੱਤਰੋ ਬਲੌਗ ਤੁਹਾਨੂੰ ਕਿਵੇਂ ਲੱਗਿਆ, ਕਰਿਓ ਲਾਈਕ ਸ਼ੇਅਰ ਕਮੈਂਟ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਸਬਸਕ੍ਰਾਈਬ ਹਾਂ।
ਮੈਂ ਮੋਟਰਾਂ ਨੂੰ ਚੱਲਦਾ ਇਹਦੇ ਨਾਲ, ਮੈਂ ਉਹ ਜੱਸੂ ਨੂੰ ਲੈ ਕੇ ਆਉਣਾ।
ਮਿਲਦੇ ਆਪਾਂ ਫਿਰ ਇੱਕ ਹੋਰ ਨਵੇਂ ਬਲੌਗ ਦੇ ਵਿੱਚ।